ਜੁਨੇਜਾ ਅੱਖਾਂ ਦਾ ਹਸਪਤਾਲ ਮਲੋਟ ਵੱਲੋਂ ਬਾਰਵਾਂ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਸੁਰਜਾ ਰਾਮ ਮਾਰਕੀਟ ਮਲੋਟ ਵਿੱਚ ਲਗਾਇਆ ਗਿਆ। ਇਸ ਕੈਂਪ ਵਿੱਚ ਵੱਖ-ਵੱਖ ਪਿੰਡਾਂ ਤੋਂ ਲੋਕਾਂ ਨੇ ਪਹੁੰਚ ਕੇ ਆਪਣੀ ਅੱਖਾਂ ਦੀ ਜਾਂਚ ਕਰਵਾਈ। ਜਿਨ੍ਹਾਂ ਮਰੀਜ਼ਾਂ ਦੇ ਚਿੱਟੇ ਮੋਤੀਏ ਦੇ ਆਪਰੇਸ਼ਨ ਹੋਣੇ ਹਨ, ਉਹਨਾਂ ਮਰੀਜ਼ਾਂ ਦੇ ਇਸ ਕੈਂਪ ਰਾਹੀਂ ਪੱਚੀ ਸੌ ਰੁਪਏ ਦੇ ਵਿੱਚ ਲੈਂਜ ਪਾਏ ਜਾਣਗੇ। ਇਸ ਦੀ ਜਾਣਕਾਰੀ ਡਾਕਟਰ ਦੀਪਤੀ ਜੁਨੇਜਾ ਨੇ ਸਾਂਝੀ ਕੀਤੀ। ਇਹ ਬਾਰ੍ਹਵਾਂ ਕੈਂਪ ਜੁਨੇਜਾ ਅੱਖਾਂ ਦਾ ਹਸਪਤਾਲ ਮਲੋਟ ਮਾਰਕੀਟ, ਸੁਰਜਾ ਰਾਮ ਮਾਰਕੀਟ ਵਿੱਚ ਲਗਾਇਆ ਗਿਆ। ਇਹ ਕੈਂਪ ਹਰ ਮਹੀਨੇ ਲਗਾਇਆ ਜਾਂਦਾ ਹੈ। ਇਸ ਦੀ ਜਾਣਕਾਰੀ ਡਾਕਟਰ ਦੀਪਤੀ ਜੁਨੇਜਾ ਨੇ ਸਾਂਝੀ ਕੀਤੀ ਅਤੇ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਬਿਲਕੁਲ ਮੁਫਤ ਵਿੱਚ ਦਿੱਤੀਆਂ ਗਈਆਂ। ਜੁਨੇਜਾ ਅੱਖਾਂ ਦਾ ਹਸਪੀਟਲ ਆ ਮਲੋਟ ਦੇ ਵਿੱਚ ਜਿਹੜਾ ਕੈਂਪ ਲਾਇਆ ਜਾ ਰਿਹਾ, ਤੇ ਹੁਣ ਤੱਕ ਤੁਸੀਂ ਕਿੰਨੇ ਮਰੀਜ਼ ਜਿਹੜੇ ਦੇਖ ਚੁੱਕੇ ਹੋ?
ਹਾਂਜੀ, ਮੈਂ ਦੀਪਤੀ ਜੁਨੇਜਾ, ਆਈ ਜੁਨੇਜਾ ਹਸਪੀਟਲ ਤੋਂ ਬੋਲ ਰਹੀ ਹਾਂ ਤੇ ਅਸੀਂ ਹੁਣ ਤੱਕ ਦੋ ਸੌ ਹਸਪੀ ਦੋ ਸੌ ਪੇਸ਼ੈਂਟ ਚੈੱਕ ਕਰ ਚੁੱਕੇ ਹਾਂ ਤੇ ਸ- ਤਕਰੀਬਨ ਤਕਰੀਬਨ ਸੌ ਪੇਸ਼ੈਂਟ ਨਿਕਲਿਆ ਕੈਟਰੈਕਟ ਦਾ ਸਰਜਰੀ ਵਾਸਤੇ।
ਤੇ ਮੈਮ, ਜੇ ਗੱਲ ਕਰੀਏ ਜਿਹੜੇ ਵੀ ਪੇਸ਼ੈਂਟ ਆ ਰਹੇ ਆ, ਇਹਨਾਂ ਵਿੱਚ ਸਭ ਤੋਂ ਵੱਡੀ ਪਹਿਲੀ ਜਿਹੜੀ ਮੁੱਖ ਦਿੱਕਤ ਕੀ ਆ ਅੱਖਾਂ ਦੇ ਵਿੱਚ?
ਮੋਸਟਲੀ ਤਾਂ ਜ਼ਿਆਦਾ ਚਿੱਟੇ ਮੋਤੀਏ ਦੇ ਪੇਸ਼ੈਂਟ ਆ ਰਹੇ ਨੇ।
ਤੇ ਮੈਮ, ਗੱਲ ਕਰੀਏ ਜਿਹੜਾ ਇਹ ਕੈਂਪ ਲੱਗਿਆ, ਇਸ ਦੇ ਵਿੱਚ ਕਿਸ ਤਰ੍ਹਾਂ ਦੀ ਸਹੂਲਤ ਜਿਹੜੀ ਕੋਈ ਲੋੜਵੰਦ ਜਾਂ ਗਰੀਬ ਪਰਿਵਾਰ ਆਉਂਦਾ ਜਾਂ ਆਮ ਜਿਹੜੇ ਆਪਣੇ ਪੇਸ਼ੈਂਟ ਆਉਂਦੇ, ਕਿਸ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ?
ਦੇਖੋ ਜੀ, ਜ਼ਿਆਦਾਤਰ ਗਰੀਬ ਪੇਸ਼ੈਂਟ ਵਾਸਤੇ ਆਪਾਂ ਕਰ ਰਹੇ ਹਾਂ। ਜਿਹੜੇ ਕਿ ਪੂਅਰ ਪੇਸ਼ੈਂਟ ਨੇ, ਜ਼ਿਆਦਾ ਖਰਚਾ ਨਹੀਂ ਕਰ ਸਕਦੇ, ਉਹਨਾਂ ਵਾਸਤੇ ਆਪਾਂ ਪੱਚੀ ਸੌ ਚ ਕੀਤਾ ਕਿ ਜਿਹੜੇ ਖਰਚਾ ਨਹੀਂ ਕਰ ਸਕਦੇ, ਉਹ ਪੱਚੀ ਸੌ ਰੁਪਏ ਚ ਆਪਦਾ ਆਪਰੇਟ ਕਰਵਾ ਲੈਣਗੇ।
ਠੀਕ ਹੈ।
ਹਾਂਜੀ।
ਜੇ ਤੁਹਾਡਾ ਕਹਿਣ ਦਾ ਭਾਵ ਆ ਵੀ ਪੱਚੀ ਸੌ ਰੁਪਏ ਲਾ ਕੇ ਆਪਣੀ ਅੱਖ ਜਿਹੜੀ ਨਿਗਾਹ ਪ੍ਰੋਪਰ
ਪ੍ਰੋਪਰ ਬਣੇਗੀ, ਉਹਨਾਂ ਨੂੰ ਵਿੱਚ ਹੀ ਦਵਾਈਆਂ ਦਿੱਤੀਆਂ ਜਾਣਗੀਆਂ, ਵਿੱਚ ਹੀ ਟੈਸਟ ਫ੍ਰੀ ਕੀਤੇ ਜਾਣਗੇ।
Thank you.
ਹਾਂਜੀ।
ਡਾਕਟਰ ਸਾਹਿਬ, ਜੋ ਅੱਜ ਜੁਨੇਜਾ ਅੱਖਾਂ ਦਾ ਹਸਪੀਟਲ ਆ ਮਲੋਟ ਦੇ ਵਿੱਚ ਇੱਕ ਕੈਂਪ ਲਾਇਆ ਜਾ ਰਿਹਾ, ਤੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਪੇਸ਼ੈਂਟ ਆ ਰਹੇ ਇੱਥੇ, ਉਹਨਾਂ ਵਿੱਚ ਅੱਖਾਂ ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰੋਬਲਮ ਹੈ ਤੇ ਕੀ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ?
ਹਾਂਜੀ। ਇੱਥੇ ਆਪਣੇ ਅਹ, ਆਪਣੇ ਹਸਪੀਟਲ ਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਜੀ ਪੇਸ਼ੈਂਟ ਆ ਰਹੇ ਚਿੱਟੇ ਮੋਤੀਏ ਦੇ, ਚਿੱਟੇ ਮੋਤੀਏ ਦੇ, ਕਾਲੇ ਮੋਤੀਏ ਦੇ, ਹਰੇਕ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਆ ਜੀ। ਉਹਦੇ ਵਿੱਚ ਕੀ ਚਿੱਟੇ ਮੋਤੀਏ ਦੇ ਲੱਛਣ ਸਭ ਤੋਂ ਜ਼ਿਆਦਾ ਪਾਏ ਜਾਂਦੇ ਆ ਤੇ ਚਿੱਟੇ ਮੋਤੀਏ ਦੇ ਆਪਣੇ ਕੋਲ ਆਪਰੇਸ਼ਨ ਕੀਤੇ ਜਾਂਦੇ ਆ ਇੱਥੇ।
ਤੇ ਇਸ ਦੇ ਵਿੱਚ ਜਿਹੜੀ ਮਰੀਜ਼ਾਂ ਨੂੰ ਸਹੂਲਤ ਕੀ ਦਿੱਤੀ ਜਾਂਦੀ ਹੈ ਜਿਹੜੇ ਕੈਂਪ ਦੇ ਵਿੱਚ?
ਇੱਥੇ ਚਿੱਟੇ ਮੋ- ਆਪਾਂ ਨੂੰ ਹਸਪੀਟਲ ਦੇ ਵਿੱਚ ਇਹ ਸਹੂਲਤ ਦਿੱਤੀ ਜਾਂਦੀ ਹੈ, ਜਿਵੇਂ ਕੋਈ ਹਰ ਪੇਸ਼ੈਂਟ ਹੈ, ਜਿਵੇਂ ਕੋਈ ਗਰੀਬ ਬੰਦਾ ਪੈਸੇ ਦਸ ਪੰਦਰਾਂ ਹਜ਼ਾਰ ਰੁਪਏ ਨਹੀਂ ਲਾ ਸਕਦਾ, ਉਹਦੇ ਵਾਸਤੇ ਹਰੇਕ ਲੋੜਵੰਦ ਗਰੀਬ ਪਰਿਵਾਰ ਵਾਸਤੇ ਆਪਾਂ ਸਿਰਫ ਪੱਚੀ ਸੌ ਰੁਪਏ ਦਾ ਰੇਟ ਰੱਖਿਆ, ਚਿੱਟੇ ਮੋਤੀਏ ਦਾ ਆਪਰੇਸ਼ਨ ਕੀਤਾ ਜਾਂਦਾ ਸੀ।
ਤੇ ਦਵਾਈ?
ਜਿਹੜੀ ਦਵਾਈ ਹੈ, ਉਹ ਬਿਲਕੁਲ ਮੁਫਤ ਦਿੱਤੀ ਜਾਂਦੀ ਹੈ ਜੀ।
ਤੇ ਹੁਣ ਤੱਕ ਡਾਕਟਰ ਸਾਹਿਬ ਕਿੰਨੇ ਪੇਸ਼ੈਂਟ ਜਿਹੜੇ ਤੁਸੀਂ ਚੈੱਕ ਕਰ ਚੁੱਕੇ?
ਹੁਣ ਤੱਕ ਆਪਾਂ ਢਾਈ ਸੌ ਪੇਸ਼ੈਂਟ ਚੈੱਕ ਕਰ ਸਕਦੇ।
ਧੰਨਵਾਦ। ਤੁਸੀਂ ਵੀ ਇੱਕ ਸਮਾਜ ਸੇਵੀ ਹੋ, ਜੁਨੇਜਾ ਅੱਖਾਂ ਦੇ ਹਸਪੀਟਲ ਦੇ ਵਿੱਚ ਜਿਹੜਾ ਕੈਂਪ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ, ਜੁਨੇਜਾ ਅੱਖਾਂ ਦੇ ਹਸਪਤਾਲ ਦੇ ਓਨਰ ਜੁਨੇਜਾ ਸਾਹਿਬ ਜੀ ਵੀ ਕਾਫੀ ਸਮਾਜ ਸੇਵੀ ਬੰਦੇ ਹੈ ਤੇ ਹਰ ਮਹੀਨੇ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਾਉਂਦੇ ਹੈ ਤੇ ਇਸ ਹਸਪਤਾਲ ਦੇ ਵਿੱਚ ਕਾਫੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਤੇ ਹਰ ਮੈਂ ਹਰ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਓ। ਧੰਨਵਾਦ।